ਜੇ ਨਹੀਂ ਚੁਕਵਾਉਣਗੇ ਤਾਂ ਅਸੀਂ ਤਾਂ ਮਤਲਬ ਚੱਕਾ ਜਾਮ ਕਰਾਂਗੇ ਜੀ, ਅਸੀਂ ਤਾਂ ਰੋਡ ਤੇ ਬੈਠਾਂਗੇ।
ਭਵਾਨੀਗੜ੍ਹ ਦੀ ਅਨਾਜ ਮੰਡੀ ਵਿੱਚ ਕਣਕ ਦੀ ਲਿਫਟਿੰਗ ਨਾ ਹੋਣ ਕਾਰਨ ਅੱਜ ਗੱਲਾ ਮਜ਼ਦੂਰ ਯੂਨੀਅਨ ਵੱਲੋਂ ਅੱਕ ਕੇ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਗੱਲਾ ਮਜ਼ਦੂਰ ਯੂਨੀਅਨ ਨੇ ਐਲਾਨ ਕੀਤਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਸਰਕਾਰ ਨੇ ਨਾ ਮੰਨੀਆਂ ਤਾਂ ਉਹ ਜਲਦੀ ਹੀ ਰੋਡ ਜਾਮ ਕਰਨ ਲਈ ਮਜਬੂਰ ਹੋਣਗੇ। ਗੱਲਾ ਮਜ਼ਦੂਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਾਡੇ ਹਾਲਾਤ ਬਹੁਤ ਤਰਸਯੋਗ ਬਣੇ ਹੋਏ ਹਨ, ਕਿਉਂਕਿ ਦੁਕਾਨਦਾਰ ਸਾਨੂੰ ਸੌਦਾ ਦੇਣੋਂ ਵੀ ਜਵਾਬ ਦੇਣ ਲੱਗ ਪਏ ਹਨ। ਇਸ ਕਾਰਨ ਉਹ ਆਪਣੇ ਬੱਚਿਆਂ ਦਾ ਪੇਟ ਭਰਨ ਲਈ ਵੀ ਮਜਬੂਰ ਹਨ।
ਜਿੰਨੇ ਮੇਰੇ ਮਤਲਬ ਕਿ ਭੈਣ ਭਾਈ ਆਏ ਹੋਏ ਨੇ, ਮੀਡੀਆ ਵਾਲੇ ਆਏ ਹੋਏ ਨੇ, ਮੈਂ ਇਹਨਾਂ ਦਾ ਕੋਟੀ ਕੋਟੀ ਪ੍ਰਣਾਮ ਕਰਦਾ ਵੀ ਸਾਡੀਆਂ ਇੱਕ ਖਬਰਾਂ ਇਹੋ ਜਿਹੀਆਂ ਲਾਓ ਜਿਹੜੀਆਂ ਮਾੜੀਆਂ ਗੌਰੀਆਂ ਗੌਰਮੈਂਟ ਦੇ ਲਵੇ ਕੰਨਾਂ ਨੂੰ ਮਾੜਾ ਜੂੰ ਸਰਕਾਉਣ। ਸਾਨੂੰ ਇੱਕ ਡੇਢ 2 ਸਾਲ ਹੋ ਗਏ ਜੀ, ਕਦੇ ਚੰਡੀਗੜ੍ਹ ਜਾ, ਕਦੇ ਕਿਤੇ ਜਾ, ਸਾਡੀ ਕਿਸੇ ਨੇ ਅਜੇ ਤੱਕ ਸੁਣਵਾਈ ਨਹੀਂ ਕਰੀ। ਲਓ ਜੀ।
ਹਾਂਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਅੱਛਾ, ਮਾਮਲਾ ਕੀ ਹੈ ਜੀ ਇੰਨਾ ਇਕੱਠ ਕੀਤਾ?
ਮਾਮਲਾ ਤਾਂ ਸਾਡਾ ਜੀ ਲੋਡਿੰਗ ਤੇ ਆ ਸਾਰਾ।
ਹਾਂਜੀ।
ਸਾਡਾ ਮਾਲ ਜਮ੍ਹਾਂ ਪਿਆ ਹੈਗਾ, ਗੌਰਮੈਂਟ ਚੱਕ ਨਹੀਂ ਰਹੀ ਹੈਗੀ, ਲੇਬਰਾਂ ਉਹ ਹੋ ਰਹੀਆਂ ਨੇਗੀਆਂ, ਖੱਜਲ ਖੁਆਰ ਹੋ ਰਹੀਆਂ ਨੇਗੀਆਂ। ਤੇ ਜਿਹੜੇ ਹੁਣ ਆਪਣੇ ਮਜ਼ਦੂਰ ਭਾਈ ਨੇਗੇ, ਬਾਹਰੋਂ ਪਰਦੇਸੀ ਆਏ ਹੋਏ ਨੇਗੇ, ਤਾਂ ਉਹਨਾਂ ਨੂੰ 10-10 ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਉਹ ਆਪਣੇ ਪੱਲਿਓਂ ਖਾ ਰਹੇ ਨੇ। ਤੇ ਉਹਨਾਂ ਨੂੰ ਹਿਸਾਬ ਨੂੰ ਕਹੀਦਾ ਆੜ੍ਹਤੀ ਐਸੋਸੀਏਸ਼ਨ ਨੂੰ, ਤਾਂ ਉਹ ਹਿਸਾਬ ਵੀ ਨਹੀਂ ਉਹਨਾਂ ਦਾ ਕਰ ਰਹੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਆ ਵੀ ਸਾਡਾ ਮਾਲ ਜਲਦੀ ਤੋਂ ਜਲਦੀ ਚੁਕਵਾਇਆ ਜਾਵੇ ਜੀ। ਜੇ ਨਹੀਂ ਚੁਕਵਾਉਣਗੇ ਤਾਂ ਅਸੀਂ ਤਾਂ ਮਤਲਬ ਚੱਕਾ ਜਾਮ ਕਰਾਂਗੇ ਜੀ, ਅਸੀਂ ਤਾਂ ਰੋਡ ਤੇ ਬੈਠਾਂਗੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ! ਸਾਡੇ ਹੱਕ, ਸਾਡੇ ਹੱਕ।
ਪ੍ਰੋਬਲਮ ਇਹ ਹੈ ਸਰ, ਸਾਨੂੰ ਤਕਰੀਬਨ 9 ਤਰੀਕ ਦਾ ਮੰਡੀਆਂ 'ਚ ਵੜੇ ਆ ਜੀ ਅਸੀਂ। 9 ਤਰੀਕ ਦੇ ਵੜੇ ਹੋਏ, ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ, ਸਾਨੂੰ 10 ਦਿਨ ਹੋ ਗਏ ਜੀ ਜਨਾਬ ਵਿਹਲੇ ਬੈਠਿਆਂ ਨੂੰ। ਲਿਫਟਿੰਗ ਸਾਡੀ ਆ ਨਹੀਂ ਰਹੀ, ਲੇਬਰ ਸਾਨੂੰ ਤੰਗ ਕਰ ਰਹੀ ਹੈ ਵੀ ਸਾਡਾ ਹਿਸਾਬ ਕਰੋ, ਅਸੀਂ ਪੱਲਿਓਂ ਖਾ ਰਹੇ ਹਾਂ, ਜੇਬਾਂ 'ਚ ਖਾ ਰਹੇ ਹਾਂ। ਸਰ, ਹੁਣ ਜੇ ਮਾਲ ਚੱਕਿਆ ਜਾਊਗਾ, ਠੇਕੇਦਾਰ ਦਾ ਤਾਂ ਹੀ ਹਿਸਾਬ ਕਰਕੇ ਦੇਊਗਾ। ਹੁਣ ਠੇਕੇਦਾਰ ਦੇ ਆੜ੍ਹਤੀਆ ਚੜ੍ਹ ਜਾਂਦਾ, ਆੜ੍ਹਤੀਏ ਦੇ ਮੁਨੀਮ ਚੜ੍ਹ ਜਾਂਦਾ ਗਾ। ਜੇ ਸ਼ਾਰਟੇਜ ਆਂਦੀ ਹੈ, ਕਹੋ ਜੀ ਠੇਕੇਦਾਰ ਪੂਰੀ ਕਰੂਗਾ, ਤੋਲਾ ਪੂਰੀ ਕਰੂਗਾ। ਤੋਲਾ ਜੇ ਤਾਂ ਲਿਫਟਿੰਗ ਹੋਏਗੀ, ਇੱਕ ਦਿਨ ਦੀ ਸਾਡੀ ਗਾਰੰਟੀ ਹੁੰਦੀ ਹੈ, 2 ਦਿਨ ਦੀ ਗਾਰੰਟੀ ਹੁੰਦੀ ਹੈ ਜਨਾਬ। ਹੁਣ ਜੇ ਮਹੀਨਾ ਮਹੀਨਾ ਮਾਲ ਪਿਆ ਰਹਿ ਗਿਆ, ਉਹਦੇ ਵਿੱਚ ਠੇਕੇਦਾਰ ਕੀ ਕਰ ਸਕਦਾ ਤਾਂ ਤੋਲਾ ਕੀ ਕਰ ਸਕਦਾ ਗਾ?
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜਨਾਬ ਵੀ ਸਾਡੀ ਲਿਫਟਿੰਗ ਜਲਦ ਤੋਂ ਜਲਦ ਹੋਵੇ, ਜੇ ਨਹੀਂ ਹੁੰਦੀ ਤੇ ਅਸੀਂ ਰੋਡ ਜਾਮ ਕਰਨ ਤੇ ਮਜਬੂਰ ਹੋ ਜਾਵਾਂਗੇ ਸਰ।
ਹਾਂਜੀ, ਕੀ ਨਾਮ ਆ ਆਪਣਾ?
ਮੇਰਾ ਹੈਪੀ ਆ ਵੀਰੇ।
ਅੱਛਾ ਜੀ, ਕੀ ਮਾਮਲਾ ਕੀ ਹੈ ਜੀ?
ਮਾਮਲਾ ਵੀਰੇ ਆਈਂ ਆ, ਅਸੀਂ ਸਾਰੇ ਮਜ਼ਦੂਰ ਆ ਜਿੰਨੇ ਮੁੰਡੇ ਖੁੰਡੇ, ਅਸੀਂ ਮੰਡੀ 'ਚ ਤਾਂ ਲੱਗਦਾ ਵੀ ਚੱਲ 10-15 ਦਿਨਾਂ ਦਾ ਕੰਮ ਆ, ਵੀ ਚੱਲ ਸਾਡੇ ਘਰੇ ਸਾਲ ਦਾ ਅਨਾਜ ਵਗੈਰਾ ਇਕੱਠਾ ਹੋ ਜਾਊਗਾ। ਪਰ ਹੁਣ ਡੇਢ ਮਹੀਨਾ ਹੋ ਗਿਆ ਇੱਥੇ ਕਣਕ ਪਈ ਨੂੰ, ਮਾਲ ਲੋਡਿੰਗ ਨਹੀਂ ਕਰ ਰਹੇ। ਅਸੀਂ ਦੋ ਹੋਰ ਦੁਕਾਨਾਂ ਤੋਂ ਹਟ ਕੇ ਉਰੇ ਮੰਡੀ 'ਚ ਕੰਮ ਕਰਦੇ ਆ ਵੀ ਸਾਡਾ 10-15 ਦਿਨਾਂ ਦਾ ਕੰਮ ਆ, ਚੱਲ ਸਾਲ ਭਰ ਦਾ ਸਾਡੇ ਘਰੇ ਕਣਕ ਡਿੱਗ ਜੇਗੀ। ਹੁਣ ਡੇਢ ਮਹੀਨਾ ਹੋ ਗਿਆ ਉਰੇ ਕਣਕ ਪਈ ਨੂੰ, ਪੰਜਾਬ ਸਰਕਾਰ ਲੋਡਿੰਗ ਨਹੀਂ ਕਰਾ ਰਹੀ। ਸਾਨੂੰ ਮਹੀਨਾ ਹੋ ਗਿਆ ਇੱਥੇ ਬੈਠਿਆਂ ਨੂੰ, ਪੱਲਿਓਂ ਖਰਚਾ ਕਰ ਰਹੇ ਹਾਂ ਅਸੀਂ। ਬਸ ਸਾਡੀ ਇਹੀ ਮੰਗ ਆ ਵੀ ਜਲਦੀ ਤੋਂ ਜਲਦੀ ਮਾਲ ਚੱਕਿਆ ਜਾਵੇ, ਨਹੀਂ ਅੱਗੇ ਤੋਂ ਬਾਅਦ ਅਸੀਂ ਲੋਡਿੰਗ ਬੰਦ ਹੀ ਕਰ ਦਾਂਗੇ।
ਐਸਾ ਕੀ ਹੋ ਗਿਆ ਜਿਹੜਾ ਕਿ ਉੱਥੋਂ ਹੀ ਨੌਜਵਾਨਾਂ ਨੂੰ ਤੁਹਾਨੂੰ ਮਿਹਨਤ ਮਜ਼ਦੂਰੀ ਮੰਡੀਆਂ 'ਚ ਕਰਨੀ ਪੈ ਗਈ? ਸੁਣਨ ਵਿੱਚ ਆ ਰਿਹਾ ਸੀ, ਸਰਕਾਰਾਂ ਕਹਿ ਰਹੀ ਸੀ, ਭਗਵੰਤ ਮਾਨ ਕਹਿ ਰਿਹਾ ਸੀ ਘਰ ਘਰ ਨੌਕਰੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਘਰ ਘਰ ਨੌਕਰੀ ਕੀ, ਸਾਡਾ ਹਾਲ ਨਹੀਂ ਪੁੱਛਿਆ ਕਿ ਮੰਡੀਆਂ 'ਚ ਵਜਨ ਘਟ ਰਿਹਾ ਕਣਕ ਦਾ, ਫੜ ਲੋ ਜੀ ਤੋਲੇ ਨੂੰ, ਵਜਨ ਘਟ ਰਿਹਾ। ਆ ਕਹਿੰਦਾ ਤੂੰ ਵੱਧ ਤੋਲਦਾ, ਘੱਟ ਤੋਲਦਾ। ਮਹੀਨਾ ਹੋ ਗਿਆ ਉਰੇ ਮਾਲ ਪਏ ਨੂੰ, ਵਜਨ ਘਟ ਰਿਹਾ, ਫੜ ਲੋ ਤੋਲੇ ਨੂੰ, ਵਜਨ ਘਟ ਰਿਹਾ। ਜੇ ਮਾੜਾ ਵੱਧ ਕਰਦਾ, ਜ਼ਿਮੀਦਾਰ ਆ ਕੇ ਫੜ ਲੈਂਦਾ ਤੋਲੇ ਨੂੰ। ਮਜ਼ਦੂਰੀ ਨਹੀਂ ਮੁਹੱਲੇ 'ਚ ਚਲੋ ਤੁਹਾਨੂੰ ਐਮਏ ਬੀਏ ਕਰੀ ਹੋਈ ਦਿਖਾਵਾਂ।
ਪਿਲਸਣਾਂ ਪੈਣਗੀਆਂ।
ਆਹ ਉਰੇ ਮੰਡੀਆਂ 'ਚ ਕੰਮ ਕਰ ਰਹੇ ਨੇ।
ਅੱਛਾ ਜੀ।
10-15 ਦਿਨ ਦਾ ਸੀਜ਼ਨ ਆਉਂਦਾ ਸੀ, ਦੂਜੀਆਂ ਦੁਕਾਨਾਂ ਤੋਂ ਹਟ ਕੇ ਕਿਹਾ ਚੱਲ ਮਹੀਨਾ ਮੰਡੀ 'ਚ ਕੰਮ ਕਰ ਲਿਆ, ਡੇਢ ਮਹੀਨਾ ਹੋ ਗਿਆ ਮੰਡੀ 'ਚ ਬੈਠਾ, ਮਾਲ ਨਹੀਂ ਚੱਕਿਆ ਜਾ ਰਿਹਾ ਸਾਡਾ। ਮਾੜਾ ਵਜਨ ਘਟ ਜੇ, ਚਲੋ ਜੀ ਮਜ਼ਦੂਰਾਂ ਦਾ ਝਾੜ ਇਕੱਠਾ ਕਰਿਆ ਜਿਹੜਾ ਪਾ ਦਿਓ ਬੋਰੀ 'ਚ।
ਮਾਮਲਾ ਤਾਂ ਇਹ ਹੈ ਜੀ, ਜਿਹੜਾ ਸਾਡਾ ਮੰਡੀਆਂ ਦਾ ਮਾਲ ਹੈ ਜੀ, ਉਹ ਨਾ ਤਾਂ ਚੱਕਿਆ ਜਾ ਰਿਹਾ ਹੈਗਾ।
ਜੀ।
ਇੱਥੇ ਰੇਸ ਦੇ ਹਿਸਾਬ ਨਾਲ ਦੋ ਟਰੱਕ ਦਿੰਦੇ ਨੇ ਇੱਕ ਪਰ ਦੁਕਾਨ ਨੂੰ, ਦੋ ਟਰੱਕ ਦਿੰਦੇ ਨੇ ਪਰ ਦੁਕਾਨ ਨੂੰ। ਬੰਦੇ ਹੁੰਦੇ ਨੇ 10 ਜੀ, ਬੰਦੇ 10 ਹੁੰਦੇ ਨੇ ਤੇ 10 ਬੰਦਿਆਂ ਨੂੰ ਮਤਲਬ ਕਿ 1 ਰੁਪਈਆ 80 ਪੈਸੇ ਬੋਰੀ ਆ ਜੀ। 10 ਬੰਦਿਆਂ ਨੂੰ ਮੇਰੇ ਖਿਆਲ ਹੈ 7-7 ਜਾਂ 20-20 ਰੁਪਏ ਆਉਂਦੇ ਨਹੀਂ ਜੀ। ਸਾਰਾ ਦਿਨ ਦੇ ਵਿੱਚ ਅਸੀਂ 20 ਰੁਪਏ ਨਾਲ ਗੁਜ਼ਾਰਾ ਕਿਵੇਂ ਕਰ ਲਾਂਗੇ? ਸਾਡੀ ਰੋਟੀ ਦਾ ਮਸਲਾ ਕਿਵੇਂ ਚੱਲੂਗਾ? ਸਾਨੂੰ ਤਾਂ ਮਤਲਬ ਕਿ ਐਂ ਲੁੱਟਿਆ ਜਾ ਰਿਹਾ ਜਿਵੇਂ ਮਤਲਬ ਕਿ ਚੁੰਬਕ ਲਾਈ ਹੁੰਦੇ ਨਾ, ਨਾਲ ਖਿੱਚੀ ਜਾਂਦੇ ਨੇ, ਹੋਰ ਖਿੱਚ ਲਓ, ਹੋਰ ਖਿੱਚ ਲਓ। ਰਹਿੰਦਾ ਖੁੰਦਾ ਕੀ ਹੁੰਦਾ? ਮਾਲਿਕ ਤਾਂ ਕਹਿ ਰਿਹਾ ਤੁਹਾਡੀ ਜ਼ਿੰਮੇਵਾਰੀ ਆ ਵੀ ਚੌਕੀਦਾਰਾ ਕਰਨ ਦੀ, ਸਾਡੀ ਚੌਕੀਦਾਰਾ ਕਰਨ ਦੀ ਕੀ ਜ਼ਿੰਮੇਵਾਰੀ ਹੈ? ਚੌਕੀਦਾਰਾ ਐਸੋਸੀਏਸ਼ਨ ਆੜ੍ਹਤੀਆ ਕਰੇ ਜਾਂ ਹੋਰ ਕਰੇ ਜ਼ਿੰਮੇਵਾਰੀ ਜਿਹਨਾਂ, ਜਾਂ ਮਾਰਕੀਟ ਕਮੇਟੀ ਕਰੇ, ਸਾਡੀ ਕੋਈ ਇਸ ਗੱਲ 'ਚ ਜ਼ਿੰਮੇਵਾਰੀ ਨਹੀਂ। ਅਗਰ ਕਿਸੇ ਦਾ ਮਾਲ ਚੱਕਿਆ ਜਾਊਗਾ, ਸਾਡੀ ਕੋਈ ਰਾਖੀ ਨਹੀਂ।
ਇਸ ਚੀਜ਼ ਦੇ ਜ਼ਿੰਮੇਵਾਰ ਤੁਸੀਂ ਕਿਹਨੂੰ ਠੁਕਰਾਓਗੇ?
ਇਹ ਠੁਕਰਾਉਣ ਦੇ ਤਾਂ ਮਤਲਬ ਕਿ ਦੋ ਗੱਲਾਂ ਦੀ ਸਥਿਤੀ ਬਣਦੀ, ਇੱਕ ਤਾਂ ਮਾਰਕੀਟ ਕਮੇਟੀ ਹੈ ਜੀ, ਇੱਕ ਐਸੋਸੀਏਸ਼ਨ ਆੜ੍ਹਤੀ ਹੈ ਜੀ।
ਜੀ।
ਇਹ ਮਤਲਬ ਕਿ ਇਸ ਸਾਲ ਚੌਕੀਦਾਰ ਰੱਖਦੇ ਨੇ, ਚੌਕੀਦਾਰ ਰੱਖ ਲੈਂਦੇ ਘੱਟ ਵੀ ਖਰਚਾ ਜ਼ਿਆਦਾ ਨਾ ਹੋਵੇ। ਫਿਰ ਇੱਥੇ ਖਰਚਾ ਤਾਂ ਹੋਊਗਾ ਜਦੋਂ ਮਤਲਬ ਕਿ ਇੰਨਾ ਮਾਲ ਪਿਆ ਜੀ, ਸੈਲਾਂ 'ਚ ਮਾਲ ਪਿਆ, ਚੌਕੀਦਾਰ ਤਾਂ ਰੱਖੇ ਜਾਣਗੇ ਜੀ। ਹੁਣ ਜਿਹੜਾ ਮਜ਼ਦੂਰ ਆ, ਉਹ ਚੌਕੀਦਾਰਾ ਕਿਵੇਂ ਕਰੂ, ਦੱਸੋ ਜੀ ਮੈਨੂੰ। ਉਹ ਦਿਹਾੜੀ ਕਰੇ ਕਿ ਚੌਕੀਦਾਰਾ ਕਰੇ, ਪਹਿਲਾਂ ਮੈਨੂੰ ਇਹਦਾ ਗੱਲ ਦਾ ਜਵਾਬ ਦਿਓ ਜੀ। ਦੂਸਰਾ ਨੰਬਰ ਇਹ, ਭਗਵੰਤ ਮਾਨ ਨੇ ਕਿਹਾ ਸੀ ਮੈਂ ਮਜ਼ਦੂਰਾਂ ਦਾ ਮਸੀਹਾ ਹਾਂ, ਮੇਰਾ ਹਰਾ ਪੈਨ ਚੱਲੂ ਲੇਬਰਾਂ ਤੇ ਮਜ਼ਦੂਰਾਂ ਵਾਸਤੇ। ਹਰਾ ਪੈਨ ਤਾਂ ਉਹਨੇ ਕਿਤੇ ਸੁੱਟਤਾ, ਹੁਣ ਤਾਂ ਲਾਲ ਪੈਨ ਚਲਾਇਆ ਸਾਡੇ ਵਾਸਤੇ। ਠੀਕ ਹੈ, ਉਹਨੇ ਰੇਟ ਕਿਹਾ ਸੀ ਮੈਂ 25% ਪਰ ਮੰਡੀ ਦੇ ਵਿੱਚ ਰੇਟ ਵਧੂਗਾ ਤੇ ਮੇਰੀ ਜਨਤਾ ਨੂੰ ਮੈਂ ਖੁਸ਼ਹਾਲ ਕਰੂੰਗਾ। ਖੁਸ਼ਹਾਲ ਹੋਣ ਦੇ ਬਾਵਜੂਦ ਅਸੀਂ ਕਰਜ਼ਾਈ ਕਰਤੇ, ਨਾ ਕਿ ਸਾਡੇ ਪੱਲੇ ਥੱਲੇ ਕੁਛ ਨਹੀਂ।